ਬਾਪੂ ਬਹਾਦਰ ਸਿੰਘ, ਹਾਲਾਤ ਇਨਸਾਨ ਨੂੰ ਬਜ਼ੁਰਗ ਬਣਾ ਦਿੰਦਾ, ਬਸ ਸਿੱਧਾ ਪੱਧਰਾ ਬੰਦਾ। ਤੇ ਦੇਖੋ 30-32 ਸਾਲ ਬਾਈ ਕਹਿੰਦਾ ਗੁਲਾਮੀ ਕੱਟੀ ਆ। ਘਰੋਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਗਿਆ ਸੀ ਰਾੜਾ ਸਾਹਿਬ ਦੇ ਤਾਏ ਦੇ ਪੁੱਤ ਨਾਲ, ਉਹ ਘਰੇ ਮੁੜਿਆ ਆ, ਇਹ ਨਹੀਂ ਮੁੜਿਆ ਘਰੇ। ਦੇਖੋ ਇੰਨੇ ਸਾਲ ਇਹ ਬੰਦੇ ਨੇ ਇੱਕ ਵੀ ਰੁਪਈਆ ਨਹੀਂ ਮਿਲਿਆ, 35 ਸਾਲ ਗੁਲਾਮੀ ਕੱਟੀ ਉਸ ਘਰ। ਅਖੀਰ ਬੁੜਾ ਹੋ ਚੱਲਿਆ ਉੱਥੇ ਕੰਮ ਕਰਦਾ ਕਰਦਾ, ਬਜ਼ੁਰਗ ਹੋ ਚੱਲਿਆ ਉੱਥੇ ਕੰਮ ਕਰਦਾ ਕਰਦਾ। ਉਹਨਾਂ ਦੇ ਬੱਚੇ ਵੀ ਵੱਡੇ ਹੋ ਕੇ ਵਿਆਹੇ ਗਏ, ਇਸ ਬੰਦੇ ਤੇ ਉਹਨਾਂ ਨੂੰ ਤਰਸ ਨਹੀਂ ਆਇਆ।
ਖੜਨ ਨਹੀਂ ਦਿੰਦੇ ਇੱਕ ਦੂਜੇ ਕੋਲ ਜਾ ਕੇ, ਨਾ ਕੋਈ ਬੰਦਿਆਂ 'ਚ ਜਾਣ ਨਹੀਂ ਦਿੰਦੇ ਵੀ ਕਿਸੇ ਨੂੰ ਗੱਲਬਾਤ ਨਾ ਕਰ ਲੈ ਨਾ ਕਿਸੇ ਕੋਈ।
ਜਦੋਂ ਵੀ ਕੋਈ ਲੁਧਿਆਣੇ ਏਰੀਏ ਦਾ ਬੰਦਾ ਮਿਲਣ ਆਂਢ ਗੁਆਂਢ ਕੋਈ ਰਿਸ਼ਤੇਦਾਰੀ ਚ ਆਇਆ ਹੋਣਾ ਜਾਂ ਕਿਵੇਂ, ਇਹਨੇ ਉਹਨੂੰ ਰਿਕੁਐਸਟ ਕਰਨੀ ਵੀ ਯਾਰ ਮੇਰਾ ਪਿੰਡ ਆ ਬਿਲਾਸਪੁਰ। ਦੇਖੋ ਗੁਲਾਮੀ, ਕਿਉਂਕਿ ਡਿੱਗਦੀ ਡਿੱਗਦੀ ਮਾਂ ਤਾਂ ਬੁੱਢੀ ਹੋ ਕੇ ਮਰ ਗਈ ਸੀ ਵਿਚਾਰੀ, ਪਿਓ ਵੀ ਮਰ ਗਿਆ।
ਸਾਡਾ ਮੁੰਡਾ ਜੀ।
MLA ਰਹੇ ਅਜੀਤ ਸਿੰਘ ਸ਼ਾਂਤ, ਉਹਨਾਂ ਦਾ ਭਰਾ ਵਾ ਬਾਈ। ਐਡੇ ਵੱਡੇ ਘਰਾਣੇ ਦਾ ਪੁੱਤ ਕਿਸੇ ਨੇ ਕਿਵੇਂ ਆਪਦੇ ਘਰੇ ਗੁਲਾਮ ਬਣਾ ਕੇ ਰੱਖ ਲਿਆ। ਦੇਖੋ waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ।
ਹਾਂ, waheguru ਜੀ ਕੀ ਫਤਿਹ।
ਬਾਪੂ ਬਹਾਦਰ ਸਿੰਘ ਵੈਸੇ ਤਾਂ ਵੀਰ ਆ ਇਹ, ਬਾਪੂ ਕਹਿ ਰਹੇ ਹਾਲਾਤ ਇਨਸਾਨ ਨੂੰ ਬਜ਼ੁਰਗ ਬਣਾ ਦਿੰਦੇ ਆ। ਉਮਰ ਬਹਾਦਰ ਸਿੰਘ ਦੀ ਕਿੰਨੀ ਹੋਊ ਪਾਸੇ ਉਮਰ ਤੇਰੀ? ਹੈਂ,
ਹੁਣ 50 ਤੋਂ ਉੱਤੇ ਹੋਣੀ ਹੈ,
50 ਤੋਂ ਉੱਤੇ ਆ, ਯਾਨੀ ਕਿ 52 53 ਸਾਲ ਦੀ ਉਮਰ ਆ ਬਾਈ ਦੀ।
ਹੋਣੀ ਇੰਨੀ ਕਿਤੇ।
ਪਰ ਦੇਖਣ ਨੂੰ ਐਂ ਲੱਗਦਾ ਜਿਵੇਂ 60 65 ਸਾਲ ਦਾ ਹੁੰਦਾ, ਕਿਉਂਕਿ ਗੁਲਾਮੀ ਕੱਟਣੀ ਬਹੁਤ ਔਖੀ ਆ ਭਰਾਵੋ। ਕਿਹੜੇ ਸੰਨ ਚ ਗਏ ਸੀ ਬਾਈ? ਬਾਈ ਕਿਹੜੇ ਸੰਨ ਚ ਗੁੰਮਿਆ ਸੀ ਪਤਾ ਤੁਹਾਨੂੰ ਕੋਈ ਮਿੱਠੂ ਬਾਈ ਕੁਛ?
ਥੋੜਾ ਬਹੁਤ ਹੁੰਦਾ ਜੀ ਵਿਚਾਰਾ
15-16 ਸਾਲਾਂ ਦਾ ਹੋਊਗਾ।
ਅੱਛਾ ਜੀ,
15-16 ਸਾਲਾਂ ਦਾ ਸੀ, ਦਾੜੀ ਨਹੀਂ ਆਈ ਹੈ।
ਮਸਾ ਮਸਾ ਡੱਕ ਸੀਗਾ ਜੀ।
ਦਾੜੀ ਨਹੀਂ ਸੀ ਆਈ। ਜੇ ਮੰਨ ਲਓ ਉਦੋਂ 15 16 ਸਾਲਾਂ ਦਾ ਸੀਗਾ ਬਾਈ, ਤੇ ਹੁਣ ਜੇ ਤੂੰ 50 ਸਾਲ ਦਾ ਵਾ ਤਾਂ ਵੀ 30 32 35 ਸਾਲ ਹੋ ਗਏ ਹਨਾ।
ਹਾਲਾਤ ਇਹ ਨਾ
ਹਾਂ, ਤੇ ਦੇਖੋ 30 32 ਸਾਲ ਬਾਈ ਕਹਿੰਦਾ ਗੁਲਾਮੀ ਕੱਟੀ ਆ। ਘਰੋਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਗਏ ਰਾੜਾ ਸਾਹਿਬ ਆਪਦੇ ਤਾਏ ਦੇ ਪੁੱਤ ਨਾਲ, ਉਹ ਘਰੇ ਮੁੜਿਆ ਆ, ਇਹ ਨਹੀਂ ਮੁੜਿਆ ਘਰੇ।
ਦੋ ਜਣੇ ਸੀ।
ਦੋ ਜਾਣੇ ਸੀ ਇਹ। ਇਹ ਗਾਂਹ ਉੱਥੋਂ ਦਰਬਾਰ ਸਾਹਿਬ ਚਲੇ ਗਏ, ਦਰਬਾਰ ਸਾਹਿਬ ਤੋਂ
ਮੈਨੂੰ ਛੱਡ ਛੱਡ ਕੇ ਚੱਲ ਗਏ, ਲੰਘ ਪਤਾ ਨਹੀਂ ਕਿੱਥੇ ਚੱਲ ਗਏ।
ਉੱਥੋਂ ਤੈਨੂੰ ਫਿਰ ਉਹ ਮਿਲ ਗਏ ਹੈ।
ਉੱਥੋਂ ਫਿਰ ਬੰਦੇ ਦੂਜੇ ਮਿਲ ਗਏ।
ਉਹ ਇਹਨੂੰ ਆਪਦੇ ਲੈ ਗਏ ਘਰੇ, ਘਰੇ ਲਿਜਾ ਕੇ ਇਹਨੂੰ ਕੰਮ ਲਾ ਲਿਆ।
ਹਾਂਜੀ ਹਾਂਜੀ।
ਥੋੜਾ ਜਿਹਾ ਸਾਊ ਸੁਭਾਅ ਦਾ, ਬਸ ਸਿੱਧਾ ਪੱਧਰਾ ਬੰਦਾ ਸੀਗਾ। ਬਸ ਇਹਨੂੰ ਕਹਿੰਦੇ ਕੋਈ ਨਾ ਤੈਨੂੰ ਭੇਜਾਂਗੇ, ਤੈਨੂੰ ਕੱਲ ਨੂੰ।
ਨਿਕਲਦਾ ਹੀ ਥੋੜਾ ਜਿਹਾ ਸਾਫ ਹੀ ਹੈ ਜੀ।
ਹੈਂ ਜੀ, ਥੋੜਾ ਸਾਫ਼ ਮੰਨਦਾ ਹਨਾ, ਵੀ ਤੈਨੂੰ ਭੇਜ ਦੇਣਾ ਕੋਈ ਨਾ, ਘਰੇ ਭੇਜ ਦਾਂਗੇ ਕੋਈ ਨਾ।
ਨਿਕਲਦਾ ਹੀ ਸਾਫ ਹੈ ਥੋੜਾ ਬੰਦਾ ਜੀ, ਸਾਫ। ਹਾਂ, ਥੋੜਾ ਸਿੱਧੇ ਸੁਭਾਅ। ਹਾਂਜੀ,
ਐ ਲਾਰਾ ਲਈ ਇਹਨੇ ਕਿਤੇ ਕਹਿਣਾ 6 ਮਹੀਨੇ ਸਾਲ ਬਾਅਦ ਵੀ ਯਾਰ ਦੀਵਾਲੀ ਆ, ਮੈਨੂੰ ਘਰੇ ਜਾਣਾ, ਕੋਈ ਨਾ ਆਪਾਂ ਚੱਲਾਂਗੇ, ਲੈ ਕੇ ਚੱਲੂ ਮੈਂ ਤੈਨੂੰ ਨਾਲ।
ਜਦੋਂ ਮੈਂ ਗੱਡੀ ਤੇ ਛੱਡ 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 ਆਵਾਂਗਾ
ਤੈਨੂੰ ਕਹਿੰਦੇ ਗੱਡੀ ਛੱਡ ਆਵਾਂਗੇ, ਐਂ ਕਹਿੰਦੇ ਤੈਨੂੰ ਗੱਡੀ ਤੇ ਛੱਡਿਆ ਮੈਂ, ਕੋਈ ਨਾ ਚੱਲਾਂਗੇ। ਫਿਰ ਸਾਲ ਨਿਕਲ ਜਾਂਦਾ ਸੀ, ਕੰਮ ਕਰੀ ਫਿਰ ਲਾਰਾ ਲਾ ਦਿੰਦੇ ਸੀ, ਫਿਰ ਲਾਰਾ ਲਾ ਦਿੰਦੇ ਸੀ।
ਸਾਲ ਦਾ ਫੇਰ ਫੇਰ ਲਾ ਲਾ ਦਿੰਦੇ ਸੀ।
ਇੱਕ ਤਾਂ ਬੁੜੀ ਇੱਕ ਬਹੁਤ ਖਰਾਬ ਸੀ, ਬੁੜੀ ਕੁੱਟਦੀ ਸੀ।
ਕੁੱਟਦੇ ਨਹੀਂ, ਉਦਾਂ ਹੀ ਖਾਣਾ ਨਹੀਂ ਚੰਗਾ ਦਿੰਦੇ।
ਅੱਛਾ, ਮਾਰਦੇ
ਖਾਣਾ ਚੰਗਾ।
ਖਾਣਾ ਨਹੀਂ ਸੀ ਚੰਗਾ ਦਿੰਦੇ।
ਇੱਕ ਬੰਦਾ ਚੰਗਾ ਸੀ, ਉਹਨੂੰ ਘੁਮਾ ਲਿਆਉਂਦਾ ਸੀ ਵਾਪਸ ਉਹਦੇ।
ਅੱਛਾ, ਠੀਕ ਆ, ਮਨਪ੍ਰੀਤ ਉਹ ਚੰਗਾ ਸੀ।
ਮੁੰਡਾ ਚੰਗਾ ਸੀ ਜਿਹੜਾ ਮਨਪ੍ਰੀਤ ਸੀ।
ਦੇਖੋ, ਇੰਨੇ ਸਾਲ ਇਹ ਬੰਦੇ ਨੇ ਇੱਕ ਵੀ ਰੁਪਈਆ ਨਹੀਂ ਮਿਲਿਆ ਕਦੇ ਵੀ, ਕਦੇ ਵੀ ਕੋਈ ਨਵੇਂ ਕੱਪੜੇ, ਕਦੇ ਕੋਈ ਸ਼ੌਂਕ ਪੂਰੇ, ਕਦੇ ਨਹੀਂ। 35 ਸਾਲ ਗੁਲਾਮੀ ਕੱਟੀ ਉਸ ਘਰ ਦੀ। ਗੋਹਾ ਚੱਕਣਾ, ਝਾੜੂ ਮਾਰਨਾ, ਮੱਝਾਂ ਸਾਂਭਣੀਆਂ, ਨਮਾਉਣੀਆਂ, ਪੱਠੇ ਪਾਉਣੇ, ਦਿਨ ਰਾਤ ਸੀ
ਰਾਵੀ ਤੋਂ ਦਰਿਆ ਤੋਂ ਲੰਘ ਕੇ ਜਾਂਦੇ ਸੀ ਪੱਠੇ ਲੈਣ ਰਾਵੀ।
ਪੱਠੇ ਲੈਣ ਦਰਿਆ ਵਿੱਚ ਦੀ ਜਾਂਦੇ ਸੀ।
ਹਾਂਜੀ ਹਾਂਜੀ, ਇਹ ਪੁਲ ਬਣਿਆ ਵਾ ਪੱਕਾ।
ਤੇ ਇਹ ਇਨਸਾਨ ਅਖੀਰ ਬੁੜਾ ਹੋ ਚੱਲਿਆ ਉੱਥੇ ਕੰਮ ਕਰਦਾ ਕਰਦਾ, ਬਜ਼ੁਰਗ ਹੋ ਚੱਲਿਆ ਉੱਥੇ ਕੰਮ ਕਰਦਾ ਕਰਦਾ। ਉਹਨਾਂ ਦੇ ਬੱਚੇ ਵੀ ਵੱਡੇ ਹੋ ਕੇ ਵਿਆਹੇ ਗਏ, ਇਹ ਉਹਨਾਂ ਦੇ ਘਰੇ ਹਾਂ ਨਿੱਕੇ ਨਿੱਕੇ ਸੀ।
ਛੋਟੇ ਛੋਟੇ ਸੀ ਉਹਨਾਂ ਦੇ ਬੱਚੇ ਉਦੋਂ। ਹਾਂ,
ਤੇ ਜਿਹੜੇ
ਜੇ ਥੋੜੇ ਇੱਥੇ ਖੇਡਦੇ ਫਿਰਦੇ ਛੋਟੇ ਛੋਟੇ।
ਇਸ ਬੰਦੇ ਤੇ ਉਹਨਾਂ ਨੂੰ ਤਰਸ ਨਹੀਂ ਆਇਆ। ਪਰ ਇਸ ਵੀਰ ਨੇ, ਬਹਾਦਰ ਸਿੰਘ ਨੇ, ਜਦੋਂ ਵੀ ਕੋਈ ਲੁਧਿਆਣੇ ਏਰੀਏ ਦਾ ਬੰਦਾ ਮਿਲਣਾ, ਆਂਢ ਗੁਆਂਢ ਕੋਈ ਰਿਸ਼ਤੇਦਾਰੀ ਚ ਆਇਆ ਹੋਣਾ ਜਾਂ ਕਿਵੇਂ, ਇਹਨੇ ਉਹਨੂੰ ਰਿਕੁਐਸਟ ਕਰਨੀ ਵੀ ਯਾਰ ਮੇਰਾ ਪਿੰਡ ਆ ਬਿਲਾਸਪੁਰ, ਮੇਰੇ ਪਿੰਡ ਸੁਨੇਹਾ ਲਾ ਦੋਗੇ, ਮੈਂ ਫਲਾਨੇ ਘਰ ਦਾ ਵਾਂ, ਮੇਰੇ ਡੈਡੀ ਦਾ ਨਾਂ ਆ ਵਾ, ਮੇਰੇ ਮੰਮੀ ਦਾ ਨਾਂ ਹੈ, ਗੁਰਚਰਨ ਦਾ ਮੁੰਡਾ, ਮੈਂ ਬਿਲਾਸਪੁਰ ਦਾ ਰਹਿਣ ਵਾਲਾ, ਮੇਰਾ ਨਾਂ ਬਹਾਦਰ ਸਿੰਘ ਆ।
ਗੁਰਚਰਨ, ਗੁਰਚਰਨ। ਹਾਂਜੀ,
ਤੇ ਕਿਸੇ ਨੇ ਸੁਨੇਹਾ ਲਾਉਣਾ ਹੀ ਨਹੀਂ ਸੀ, ਕਿਉਂਕਿ ਉਹਨਾਂ ਦੇ ਬੰਦੇ ਸੀ, ਉਹਨਾਂ ਨੂੰ ਦੱਸ ਵੀ ਦਿੰਦੇ ਸੀ, ਇਹਨੂੰ ਘੂਰ ਵੀ ਪੈਂਦੀ ਸੀ ਇਸ ਗੱਲ ਦੀ। ਫਿਰ ਇੱਕ ਦਿਨ ਰੱਬ ਦੀ,
ਤੇ ਖੜਨ ਨਹੀਂ ਦਿੰਦੇ ਇੱਕ ਦੂਜੇ ਕੋਲ ਜਾ ਕੇ, ਜਾਂ ਬੰਦਿਆਂ 'ਚ ਜਾਣ ਨਹੀਂ ਦਿੰਦੇ ਵੀ ਕਿਸੇ ਨੂੰ ਗੱਲਬਾਤ ਨਾ ਕਰ ਲੈ ਕਨੈਕਟਰ ਕੋਈ ਜੇ
ਮੰਨ ਲਓ ਚਾਰ ਬੰਦਿਆਂ 'ਚ ਜੇ ਤੂੰ ਖੜ ਜਾਂਦਾ ਸੀ ਜਾ ਕੇ,
ਉਹ ਜੇ ਸਾਡੇ ਲਈ ਉਹਦੇ ਗੱਲ
ਸੱਦ ਲਿਆਉਂਦੇ ਸੀ, ਘੂਰਦੇ ਸੀ ਫਿਰ,
ਕਹਿੰਦੇ ਉੱਥੇ ਉੱਥੇ ਕਿਉਂ ਗਿਆ ਤੂੰ?
ਕਾਹਤੋਂ ਖੜਾ ਸੀ। ਦੇਖੋ ਗੁਲਾਮੀ। ਤੇ ਜਦੋਂ ਇੱਕ ਰੱਬ ਦੇ ਬੰਦੇ ਨੇ ਇਹਨਾਂ ਦੇ ਘਰੇ ਸੁਨੇਹਾ ਲਾਇਆ ਨਾ, ਜਦੋਂ ਇਹਨਾਂ ਦੇ ਭਰਾਵਾਂ ਕੋਲੇ ਆ ਕੇ, ਭਰਜਾਈਆਂ ਕੋਲੇ ਆ ਕੇ ਉਹਨੇ ਗੱਲ ਕੀਤੀ, ਕਿਉਂਕਿ ਉਡੀਕਦੀ ਉਡੀਕਦੀ ਮਾਂ ਤਾਂ ਬੁੱਢੀ ਹੋ ਕੇ ਮਰ ਗਈ ਸੀ ਵਿਚਾਰੀ, ਪਿਓ ਵੀ ਮਰ ਗਿਆ, ਤਾਂ ਭਰਾ ਤੇ ਭਰਜਾਈਆਂ ਵੀ ਹੈਰਾਨ ਰਹਿ ਗਈਆਂ ਵੀ ਸਾਡਾ ਘਰ ਦਾ ਮੈਂਬਰ ਕਿਹਦੀ ਗੱਲ ਕਰੀ ਜਾਂਦੇ ਆ, ਵੀ ਸਾਡਾ ਜੇਠ।
ਹਾਂਜੀ,
ਉਹਨਾਂ ਨੂੰ ਤਾਂ ਪਤਾ ਹੀ ਨਹੀਂ ਵੀ ਸਾਡਾ ਜੇਠ ਵੀ ਹੈਗਾ ਕੋਈ, ਕਿਉਂਕਿ ਜਿਉਂ ਵਿਆਹ ਕੇ ਆਈਆਂ ਸੀਗੀਆਂ
ਜਿਹੜੀਆਂ ਛੋਟੀਆਂ ਸੀ ਉਹ ਤਾਂ ਮਗਰੋਂ ਹੀ ਆਈਆਂ
ਮਗਰੋਂ
ਉਹ ਤੋਂ ਬਾਅਦ ਵਿਆਹ ਹੋਇਆ
ਸੀ,
ਹੀ ਆਈਆਂ।
ਜੀ।
ਵੱਡੀਆਂ ਦੋ ਸੀ ਜਿਹੜੀਆਂ ਨਾਲ ਗਈਆਂ ਸੀਗੀਆਂ, ਉਹ ਵੱਡੀਆਂ ਸੀ, ਜਿਹੜੇ ਉਹ ਆਪਣੇ ਨਾਲ ਗਈਆਂ ਸੀ ਲੈਣ, ਉਹ ਵੱਡੀਆਂ ਸੀ ਦੋਵੇਂ।
ਅੱਛਾ, ਉਹ ਸੀਗੀਆਂ ਉਦੋਂ। ਹਾਂ ਹਾਂ ਹਾਂ। ਤੇ ਬਹਾਦਰ ਸਾਹਿਬ ਸਿੰਘ ਜਦੋਂ ਆਇਆ ਪਹਿਲੇ ਦਿਨ ਪਿੰਡ ਗਿਆ ਇੱਥੋਂ ਸਾਡੇ ਕੋਲ ਮਿਲਣ, ਪਿੰਡ ਦਿਆਂ ਨੇ ਸਾਰਿਆਂ ਨੇ ਫਿਰ ਤੈਨੂੰ ਪਛਾਣ ਲਿਆ?
ਹਾਂਜੀ, ਸਾਰੇ ਜਾਂਦੇ ਦੋ ਤਿੰਨ ਚਾਰ ਦਿਨ ਜਾਂਦੇ ਰਹੇ ਮਿਲਣ
ਬਹੁਤ ਸਾਡੇ ਇਕੱਠ ਲੱਗਿਆ ਜੀ, ਜੋ ਜਿਵੇਂ ਸੁਣੇ
ਅੱਛਾ,
ਜਾਂਦੇ ਰਹੇ ਰੋਜ਼ ਹੀ।
ਜਾਣ ਲੋਕ ਵੀ ਬਹਾਦਰ ਆ ਗਿਆ, ਅਸੀਂ ਸਭ ਦੇਖਣ ਗਏ ਜੀ,
ਹਾਂ ਹਾਂ
ਐਂ ਹੋ ਗਿਆ ਸੀਗਾ ਵੀ
ਮਿਲਣ ਗਏ ਜੀਤ ਸਿੰਘ ਸ਼ਾਂਤ
ਹਾਂ ਹਾਂ
ਗੁਰਦੇਵ ਸਿੰਘ ਸਾਂਤ
ਐਮਐਲਏ।
ਹਾਂ।
ਇਹ ਉਹਦੇ ਇਹ ਸਕੇ ਸਾਰੇ ਜੀ,
ਪਿਤਾ ਸੀਗਾ ਗੁਰਦੇਵ ਸਿੰਘ ਭਤੀਜਾ। ਹਾਂਜੀ, ਉਹਨਾਂ ਦਾ ਭਤੀਜਾ ਗੁਰਦੇਵ ਸਾਂਤ ਦਾ।
ਅੱਛਾ, ਜਿਹੜੇ ਇਹਨਾਂ ਦਾ ਸ਼ਾਂਤ ਦਾ,
ਹਾਂਜੀ ਹਾਂਜੀ,
ਇਹ ਕੋਈ ਸਗਮ ਦੀ ਜਗ੍ਹਾ ਹੈ।
ਅਜੀਤ ਸਿੰਘ ਸ਼ਾਂਤ ਦਾ ਭਰਾ,
ਉਹ ਹਾਂ ਜੀ,
ਹਾਂ ਹਾਂ ਹਾਂ, ਜੀ ਸਿੰਘ ਉਹ ਭਰਾ ਸੀ ਸਾਡਾ।
ਦੇਖੋ MLA ਰਹੇ ਅਜੀਤ
ਉਹ ਗਰੇਸ਼ ਸ਼ਾਂਤ ਦਾ ਮੁੰਡਾ ਜੀ।
ਇਹ ਮਿਲੇ ਸੀਗੇ।
ਸਿੰਘ ਸ਼ਾਂਤ, ਉਹਨਾਂ ਦਾ ਭਰਾ ਵਾ ਬਾਈ, ਐਡੇ ਵੱਡੇ ਘਰਾਣੇ ਦਾ ਪੁੱਤ ਕਿਸੇ ਨੇ ਕਿਵੇਂ ਆਪਦੇ ਘਰੇ ਗੁਲਾਮ ਬਣਾ ਕੇ ਰੱਖ ਲਿਆ। ਦੇਖੋ, ਬਹਾਦਰ ਸਿੰਘ ਗੁਲਾਮੀ ਦੀਆਂ ਜੰਜੀਰਾਂ ਤੋੜ ਕੇ ਅੱਜ ਆਜ਼ਾਦੀ ਭਰਿਆ ਜੀਵਨ ਬਤੀਤ ਕਰਦਾ। ਤੇ ਸਾਡੇ ਬਾਪੂ ਸਰਪੰਚ ਗੋਪਾਲ ਸਿੰਘ ਜੀ ਵਰਗੇ ਕਿੰਨੇ ਹੀ ਨੌਜਵਾਨ ਬਜ਼ੁਰਗ ਹੋ ਕੇ ਕੰਮ ਕਰਦੇ। ਇਹ ਵੀ ਬਾਪੂ 17-18 ਸਾਲਾਂ ਦਾ ਸੀ ਜਦੋਂ ਪੰਜਾਬ 'ਚ ਆਇਆ ਤੇ ਆ ਮੁਖਤਿਆਰ ਸਿੰਘ ਚੱਕੀ ਵਾਲੇ ਦੇ ਘਰੇ ਕਿਵੇਂ ਇਸ ਬਾਈ ਨੇ ਗੁਲਾਮੀ ਕੱਟੀ ਆ, ਬਜ਼ੁਰਗ ਹੋ ਗਿਆ। ਬਸ ਆਪਣੇ ਆਸ-ਪਾਸ ਖਿਆਲ ਰੱਖਿਆ ਕਰੋ ਭਰਾਵੋ ਤੇ ਭੈਣੋ। ਜੇ ਕਿਸੇ ਗੁਲਾਮ ਨੂੰ ਆਪਾਂ ਗੁਲਾਮੀ ਚੋਂ ਕੱਢਦੇ ਹਾਂ, ਇਸ ਤੋਂ ਵੱਡਾ ਕੋਈ ਦੁਨੀਆ ਦਾ ਪੁੰਨ ਨਹੀਂ ਹੋ ਸਕਦਾ ਕੋਈ। ਹਾਰਾ ਨਾਰਾ ਤਾਂ ਮਾਰਿਆ ਕਰੋ ਜ਼ਰੂਰ। ਸਾਨੂੰ ਬਹੁਤ ਸਾਰੇ ਲੋਕ ਫੋਨ ਕਰਦੇ ਆ, ਪਰ ਉਹ ਕਹਿੰਦੇ ਆ ਜੀ ਅਸੀਂ ਨਾਲ ਨਹੀਂ ਜਾਣਾ, ਸਾਡਾ ਤਾਂ ਨਾ ਪਤਾ ਲੱਗੇ ਬਸ। ਫਿਰ ਹੁਣ ਅਸੀਂ ਇਕੱਲੇ ਉੱਥੇ ਜਾ ਕੇ ਕੀ ਕਰ ਸਕਦੇ ਆ? ਤੁਸੀਂ ਸਾਡੀਆਂ ਵੀਡੀਓ ਦੇਖਦੇ ਆ, ਕਈ ਥਾਵਾਂ ਤੇ ਸਾਡਾ ਲੜਾਈ ਝਗੜਾ ਵੀ ਹੁੰਦਾ, ਪੁਲਿਸ ਵੀ ਨਹੀਂ ਸਾਥ ਦਿੰਦੀ, ਪਿੰਡ ਦੇ ਸਰਪੰਚ ਜਿਹੜੇ ਮੋਹਤਬਾਰ ਆ ਉਹ ਵੀ ਉਲਟ ਹੁੰਦੇ, ਕਿਉਂਕਿ ਉਹਨਾਂ ਦੇ ਘਰੇ ਵੀ ਬੰਦੇ ਰੱਖੇ ਹੋਏ ਆ। ਫਿਰ ਕੋਈ ਸਾਥ ਨਹੀਂ ਦਿੰਦਾ, ਕਿਵੇਂ ਕਿਸੇ ਦੇ ਘਰੋਂ ਜਾ ਕੇ ਕਿਸੇ ਦਾ ਕੰਮ ਆ ਲੈ ਆਈਏ। ਇਸ ਕਰਕੇ ਸਾਡਾ ਸਾਥ ਦਿਓ, ਉਹਨਾਂ ਲੋਕਾਂ ਦੀਆਂ ਵੀਡੀਓ ਬਣਾ ਬਣਾ ਕੇ ਪਾਓ, ਫੇਸਬੁੱਕ ਤੇ ਪਾਓ, YouTube ਤੇ ਪਾਓ, ਸ਼ਾਇਦ ਕੋਈ ਉਹਨਾਂ ਨੂੰ ਪਛਾਣ ਲਵੇ, ਆਪੇ ਹੀ ਉਹਨਾਂ ਦੇ ਪਰਿਵਾਰ ਦੇ ਮੈਂਬਰ ਮੂਹਰੇ ਹੋ ਕੇ ਉਹਨੂੰ ਛਡਾਉਣ ਦੇ ਵਿੱਚ ਸਾਡੀ ਮਦਦ ਕਰਨ। ਬਾਕੀ ਧੰਨਵਾਦ ਆ ਬਾਈ ਬਿਲਾਸਪੁਰ ਵਾਲੇ ਨਗਰ ਵਾਲਿਆਂ ਦਾ, ਸਾਰਿਆਂ ਦਾ, ਬਾਈਆਂ ਦਾ, ਜਿਨ੍ਹਾਂ ਨੇ ਇਹਨੂੰ ਆਪਣੇ ਹੱਥਾਂ ਤੇ ਚੱਕਿਆ, ਜਿਨ੍ਹਾਂ ਨੇ ਇਹਨੂੰ ਇਸ ਤਰ੍ਹਾਂ ਆਪਣੇ ਨਗਰ ਦੇ ਵਿੱਚ ਡਿਊਟੀ ਲਾਈ, ਇਸ ਤਰ੍ਹਾਂ ਪਿਆਰ ਕੀਤਾ ਜਿਵੇਂ ਕੋਈ ਬੰਦਾ ਫੌਜ ਚੋਂ ਜਾਂ ਕੋਈ ਜੰਗ ਜਿੱਤ ਕੇ ਆਇਆ ਹੁੰਦਾ, ਐਦਾਂ ਪਿਆਰ ਮਿਲਿਆ ਬਹਾਦਰ ਸਿੰਘ ਨੂੰ ਪਿੰਡ ਬਿਲਾਸਪੁਰ ਦੇ ਵਿੱਚ। Waheguru ji ਕਾ ਖਾਲਸਾ, waheguru.
ਹਾਂ, waheguru ਜੀ ਕੀ ਫਤਿਹ।
ਬਹੁਤ ਬਹੁਤ ਸ਼ੁਕਰੀਆ ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ, ਸ਼ੁਕਰੀਆ।